ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਫਰੈਂਡ, ਕੀ ਹਾਲ ਹੈ? ਆਸ ਕਰਦੇ ਤੁਸੀਂ ਸਭ ਠੀਕ ਠਾਕ ਵਧੀਆ ਹੋਗੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਫਰੈਂਡ ਤੁਹਾਡੇ ਨਾਲ ਕਰਾਂਗੇ ਛੋਟੀ ਜਿਹੀ ਵੀਡੀਓ ਸ਼ੇਅਰ ਚਾਹ ਦੀ। ਤੇ ਪਾਣੀ ਅਸੀਂ ਰੱਖਦਾ ਹੈ ਤੇ ਹੁਣ ਇਹਦੇ ਵਿੱਚ ਪਾਵਾਂਗੇ ਅਸੀਂ masala chaa ਦਾ, ਜੋ ਅਸੀਂ ਘਰੇ ਬਣਾਇਆ ਹੋਇਆ ਹੈ, ਮਿਕਸੀ 'ਚ ਗ੍ਰਾਈਂਡ ਕੀਤਾ ਹੋਇਆ ਹੈ, ਤੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਉਬਾਲਾ ਦਵਾਵਾਂਗੇ। ਫਰੈਂਡ, ਮੇਰਾ ਪਰਿਵਾਰ ਕਹਿੰਦਾ ਤੈਨੂੰ ਚਾਹ ਬਣਾਉਣੀ ਨਹੀਂ ਆਉਂਦੀ, ਤੂੰ ਵਧੀਆ ਨਹੀਂ ਬਣਾਉਂਦੀ। ਦੇਖਿਓ ਮੈਂ ਕਿਹੋ ਜਿਹੀ ਬਣਾਉਂਦੀ ਹਾਂ ਚਾਹ, ਤੇ ਬਣਾਉਣੀ ਸਾਰਿਆਂ ਨੂੰ ਆਉਂਦੀ ਹੋਏਗੀ। ਕੋਈ ਇਹੋ ਜਿਹੀ ਤਾਂ ਵੀਡੀਓ ਨਹੀਂ ਹੈ ਕਿ ਜਿੱਥੋਂ ਕੋਈ ਨੇ ਸਿੱਖ ਲੈਣੀ ਹੈ ਚਾਹ। ਤੇ ਜਦੋਂ ਛੋਟੇ ਜਿਹੇ ਹੁੰਦੇ ਉਦੋਂ ਹੀ ਮਾਵਾਂ ਸਿਖਾ ਦਿੰਦੀਆਂ ਚਾਹ ਬਣਾਉਣੀ। ਆ ਦੇਖਿਓ, ਹੁਣ ਇਹਦੇ ਵਿੱਚ ਪਾ ਦਿੱਤੀ ਹੈ ਪੱਤੀ ਜਿੰਨੀ ਕੁ ਸਾਨੂੰ ਚਾਹੀਦੀ, ਨਾਲ ਅਸੀਂ ਪਾ ਦਾਂਗੇ ਖੰਡ ਜਿੰਨੀ ਕੁ ਤੁਸੀਂ ਪੀਣਾ ਚਾਹੁੰਦੇ ਹੋ, ਪਸੰਦ ਕਰਦੇ ਹੋ। ਅਸੀਂ ਚਾਰ ਪੰਜ ਜੀ ਹਾਂ ਤੇ 4 ਚਮਚ ਅਸੀਂ ਖੰਡ ਦੇ ਪਾਉਂਦੇ ਹਾਂ। ਥੋੜ੍ਹੀ ਜਿਹੀ ਵੱਧ ਪਾਉਣੇ ਕਿਉਂਕਿ ਸਾਡੇ ਘਰ ਕੋਈ ਆਇਆ, ਉਹਨੂੰ ਵੀ ਪਿਆਣੀ ਹੈ ਚਾਹ, ਤੇ ਨਾਲ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਂਦੇ ਹਾਂ। ਦੇਖਿਓ ਹੁਣ ਫਰੈਂਡ, ਇਹਨੂੰ ਅਸੀਂ ਚੰਗੀ ਤਰ੍ਹਾਂ ਉਬਾਲਾ ਦਵਾਵਾਂਗੇ। ਜਦੋਂ ਪੱਤੀ ਦਾ ਰੰਗ ਆਪਣੇ ਆਪ ਵਿੱਚ ਐਨ ਵਧੀਆ ਸਾਨੂੰ ਲੱਗਣ ਲੱਗ ਪਏ, ਚੰਗੀ ਤਰ੍ਹਾਂ ਇਹਨੂੰ ਉਬਾਲ ਆ ਕੇ ਪੱਕ ਜਾਏ, ਤੇ ਨਾਲ ਹੀ ਪਾ ਦੇਵਾਂਗੇ ਅਸੀਂ ਦੁੱਧ। ਚੰਗੀ ਤਰ੍ਹਾਂ ਚਾਹ ਸਾਡੀ ਕੜ ਜਾਏਗੀ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਉਬਾਲੇ ਦਵਾਵਾਂਗੇ, ਕੜ ਕੜ ਕੇ ਕੜਕ ਜਿਹੀ ਚਾਹ ਬਣਾਵਾਂਗੇ। ਹੁਣ ਇੰਡਕਸ਼ਨ ਤੇ ਫੁੱਲ ਤੇ ਚੱਲਦੀ ਪਈ ਹੈ ਚਾਹ। ਹੁਣ ਦਵਾਵਾਂਗੇ ਅਸੀਂ ਇਹਨੂੰ ਉਬਾਲੇ 5 ਮਿੰਟ। ਇਹਨੂੰ ਵਧੀਆ ਕਦੀ ਇੰਡਕਸ਼ਨ ਬੰਦ ਕਰ ਦਾਂਗੇ, ਕਦੀ ਚਲਾ ਦਾਂਗੇ। ਜਿਹੜੀ ਚਾਹ ਸਾਡੀ ਬਹੁਤ ਕੜਕ ਚਾਹ ਤੇ ਕੜਕ ਚਾਹ ਬਣੇ, ਜਿਹੜੀ ਪੀਣ ਵਾਲੇ ਨੂੰ ਵੀ ਸਵਾਦ ਆ ਜਾਏ। ਸ਼ਾਮ ਦੀ ਚਾਹ ਤੇ ਵੈਸੇ ਬਹੁਤ ਚੰਗੀ ਲੱਗਦੀ ਹੈ, ਇਹਦੇ ਨਾਲ ਸਾਰੀ ਥਕਾਵਟ ਲੱਥ ਜਾਂਦੀ ਹੈ ਤੇ ਜਿਹੜਾ ਅਸੀਂ ਸ਼ਾਮ ਦਾ ਕੰਮ ਕਰਨਾ ਹੋਇਆ, ਐਨਰਜੀ ਆ ਜਾਂਦੀ ਹੈ। ਸਾਡੇ ਘਰ ਤੇ ਵੈਸੇ ਬਹੁਤ ਜ਼ਿਆਦਾ ਚਾਹ ਬਣਦੀ ਹੈ। ਦੇਖਿਓ, ਉਬਾਲੇ ਆ ਰਹੇ ਨੇ ਚਾਹ ਨੂੰ ਵਧੀਆ। ਇਹਨੂੰ ਚੰਗੀ ਤਰ੍ਹਾਂ ਕੜ ਕੜ ਕੇ ਅਸੀਂ ਚਾਹ ਬਣਾਵਾਂਗੇ। ਫਰੈਂਡ, ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਲਾਈਕ ਸ਼ੇਅਰ ਕਰ ਲੈਣਾ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਆ ਦੇਖਿਓ, ਚਾਹ ਦੇ ਉਬਾਲੇ ਦੇਖਣ ਨੂੰ ਵਧੀਆ ਲੱਗ ਰਹੀ ਨਾ ਤੇ ਪੀਣ ਨੂੰ ਬਹੁਤ ਵਧੀਆ ਸੀ, ਪਰ ਜਿਹਨੂੰ ਨਹੀਂ ਪਸੰਦ ਉਹ ਕਹਿੰਦੇ ਨਹੀਂ ਤੇ ਨਾ ਸਹੀ, ਪਰ ਪੀ ਲੈਂਦੇ ਨੇ ਕਿਉਂਕਿ ਉਹਨਾਂ ਨੂੰ ਪਤਾ ਹੈ ਦਲਜੀਤ ਬਗੈਰ ਚਾਹ ਬਣਨੀ ਨਹੀਂ। ਦੇਖਿਓ, ਚਾਹ ਮੈਨੂੰ ਆਪਦੇ ਹੱਥ ਦੀ ਬਹੁਤ ਵਧੀਆ ਲੱਗਦੀ ਹੈ। ਹੁਣ ਚਾਹ ਸਾਡੀ ਬਣ ਚੁੱਕੀ ਹੈ, ਚੰਗੀ ਤਰ੍ਹਾਂ ਕੜ ਚੁੱਕੀ ਹੈ ਚਾਹ। ਇਹਦਾ ਆਪਣੀ ਰਫਤਾਰ ਮੱਠੀ ਹੋ ਗਈ। ਹੁਣ ਇਹਨੂੰ ਅਸੀਂ ਜੱਗ ਵਿੱਚ ਪੁਣਾਂਗੇ ਤੇ ਇਹਨੂੰ ਪਹਿਲੇ ਇੱਕ ਦੋ ਵਾਰੀ ਮੈਂ ਹਿਲਾ ਲਿਆ ਸੀ ਤੇ ਉਹ ਨਹੀਂ ਤੁਹਾਨੂੰ ਦਿਖਾਇਆ। ਤੇ ਹੁਣ ਜੱਗ 'ਚ ਪਾ ਕੇ ਇਹਨੂੰ ਪਾਵਾਂਗੇ ਗਲਾਸੀਆਂ 'ਚ। ਸਟੀਲ ਦੀ ਗਲਾਸੀ ਚਾਹ ਪੀਣ ਦਾ ਨਜ਼ਾਰਾ ਇੱਕ ਵੱਖਰਾ ਆਉਂਦਾ ਏ। ਅਸੀਂ ਸਟੀਲ ਦੀ ਗਲਾਸੀਆਂ 'ਚ ਚਾਹ ਪੀਂਦੇ ਹਾਂ। ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ, ਤੁਸੀਂ ਕੱਪ 'ਚ ਪੀਂਦੇ ਜਾਂ ਸਟੀਲ ਦੀ ਗਲਾਸੀਆਂ 'ਚ ਪੀਂਦੇ? ਹੁਣ ਅਸੀਂ ਪਾ ਦਾਂਗੇ ਗਲਾਸੀਆਂ 'ਚ ਚਾਹ। ਠੀਕ ਹੈ ਫਰੈਂਡ, ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ ਤੇ ਬਾਏ ਬਾਏ। ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ, ਸਾਨੂੰ ਪਿਆਰ ਦੇਣ ਲਈ। ਇਸ ਤਰ੍ਹਾਂ ਹੀ ਫਰੈਂਡ ਬਣੇ ਰਹੋ ਸਾਡੇ ਚੈਨਲ ਤੇ। ਆ ਦੇਖ ਲਓ, ਚਾਹ ਵੀ ਬਣ ਕੇ ਹੋ ਚੁੱਕੀ ਹੈ ਤਿਆਰ। ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਤੇ। Bye bye.